ਮੈਂ ਗੁਰਮੀਤ ਲਾਲ ਬਿੱਟੂ, ਪ੍ਰਧਾਨ ਏਕਤਾ ਪਾਰਟੀ, ਔਰ ਏਕਤਾ ਪਾਰਟੀ ਦੇ ਸਾਥੀਆਂ ਨਾਲ ਮੈਂ ਸਮਝਦਾ ਵੀ ਹਲਕਾ ਖਡੂਰ ਸਾਹਿਬ ਤੋਂ ਇਲੈਕਸ਼ਨਾਂ ਤੋਂ ਬਾਅਦ ਪਹਿਲੀ ਮੀਟਿੰਗ ਜਿਹੜੀ ਅੱਜ ਇੱਕ ਪ੍ਰੈਸ ਕਾਨਫਰੰਸ ਰੱਖੀ ਹੈ। ਇੱਕ ਤੇ ਏਕਤਾ ਪਾਰਟੀ ਜਿਹੜੀ ਹੈ ਕਿ ਛੇ ਤਰੀਕ ਨੂੰ ਇੱਕ ਪੰਜਾਬ ਪ੍ਰਧਾਨ ਦੀ ਚੋਣ ਕਰਨ ਜਾ ਰਿਹਾ ਹੈ, ਇੱਕ ਜ਼ਿਲ੍ਹਾ ਯੂਥ ਵਿੰਗ ਦੀ ਚੋਣ ਕਰਨ ਜਾ ਰਿਹਾ ਤੋਂ ਤਲਵੰਡੀ ਚੌਧਰੀਆਂ ਤੋਂ ਵੱਖ-ਵੱਖ ਹਲਕਿਆਂ 'ਚੋਂ ਮੈਂ ਸਮਝਦਾ ਵੀ ਸਾਥੀ ਪਾਏ ਗਏ ਆ। ਉਹ ਜਿਹੜੇ ਸਾਥੀਆਂ ਨੇ ਇਲੈਕਸ਼ਨਾਂ ਦੇ ਵਿੱਚ ਬਹੁਤ ਵੱਡੀ ਗੱਦਾਰੀ ਕੀਤੀ, ਇੱਕ ਵਫਾਦਾਰ ਸਿਪਾਹੀ ਹੋਣ ਦੇ ਨਾਤੇ ਵੀ ਪਰਮਜੀਤ ਨੂੰ ਹਲਕਾ ਖਡੂਰ ਸਾਹਿਬ ਤੋਂ ਖੜੇ ਕੀਤਾ ਗਿਆ ਸੀਗਾ, ਕਿਉਂਕਿ ਪੰਜ ਸਾਲ ਪਾਰਟੀ ਦੇ ਨਾਂ ਤੇ ਕੰਮ ਲੈਣ ਤੋਂ ਬਾਅਦ ਸਿਰਫ ਇੱਕ ਪੰਦਰਾਂ ਦਿਨ ਜਿਹੜਾ ਬੰਦਾ ਪਾਰਟੀ ਵਾਸਤੇ ਨਹੀਂ ਟਾਈਮ ਦੇ ਸਕਦਾ, ਤੇ ਪਾਰਟੀ ਨੂੰ ਵੀ ਮੈਂ ਸਮਝਦਾ ਇਹੋ ਜਿਹੇ ਗੱਦਾਰਾਂ ਦੀ ਕੋਈ ਲੋੜ ਨਹੀਂ ਹੈਗੀ। ਕਿਉਂਕਿ ਪਹਿਲਾਂ ਵੀ ਮੈਂ ਕਿਹਾ ਸੀਗਾ ਵੀ ਇਲੈਕਸ਼ਨਾਂ ਵਿੱਚ ਚਲੋ ਮੈਂ ਨਹੀਂ ਬੋਲਿਆ, ਪਰ ਦੇਖੋ ਵੀ ਪੰਜ ਸਾਲ ਆਪਾਂ ਲੋਕਾਂ ਦੀ ਸੇਵਾ ਕਰਦੇ ਆ, ਪੰਜ ਸਾਲ ਕਦੀ ਵੱਡੇ ਲੀਡਰ ਨਹੀਂ ਲੱਭਦੇ। ਉਹ ਜਿਸ ਤਰ੍ਹਾਂ ਮੰਨ ਲਓ ਕਿ ਅਸੀਂ ਪਾਰਟੀ ਨੂੰ ਚਲਾ ਰਹੇ ਹਾਂ ਜਾਂ ਕੋਈ ਹੋਰ ਸੰਸਥਾ ਕਪੂਰਥਲੇ ਚਲਾ ਰਹੇ ਆ, ਇਹ ਹੀ ਮੈਂ ਸਮਝਦਾ ਲੋਕ ਜਿਹੜੇ ਆ ਆਮ ਗਰੀਬ ਲੋਕਾਂ ਦੇ ਕੰਮ ਆਉਂਦੇ ਆ। ਪਰ ਦੇਖੋ, ਪਾਰਟੀ ਦੇ ਨਾਂ ਤੇ ਪੈਸੇ ਕਮਾਉਣੇ ਅਸੀਂ ਰੋਕਦੇ ਨਹੀਂਗੇ, ਪਰ ਜਦੋਂ ਪਾਰਟੀ ਨੂੰ ਲੋੜ ਪੈਂਦੀ ਹੈ ਉਦੋਂ ਬੰਦਾ ਗੱਦਾਰੀ ਕਰੇ ਵੀ ਮੈਂ ਸਮਝਦਾ ਉਹ ਵਫਾਦਾਰੀ ਨਹੀਂ, ਉਹਦੇ ਵਿੱਚ ਗੱਦਾਰਪੁਣਾ ਹੁੰਦਾ। ਦੂਸਰੀ ਆਪਾਂ ਕਪੂਰਥਲੇ ਦੀ ਗੱਲ ਕਰਦੇ ਹਾਂ। ਦੇਖੋ, ਅੱਜ ਪੰਜਾਬ ਦੇ ਵਿੱਚ ਇੰਨੀ ਗੁੰਡਾਗਰਦੀ ਵਧੀ ਹੈ, ਚਿੱਟੇ ਦਾ ਕੰਮ ਧੜੱਲੇ ਨਾਲ ਹੋਣ ਡਿਆ, ਸ਼ਰਾਬ ਦੋ ਨੰਬਰ ਦੀ ਵਿਕਣ ਡਈ ਹੈ, ਦੜੇ ਸੱਟੇ ਦਾ ਕੰਮ ਜਿਹੜਾ ਮੈਂ ਸਮਝਦਾ ਧੜੱਲੇ ਨਾਲ ਵਿਕਣ ਰਿਹਾ ਵਾ, ਪਰ ਪੁਲਿਸ ਜਿਹੜੀ ਹੈ ਉਹ ਅੱਖਾਂ ਮੀਟ ਕੇ ਬੈਠੀ ਹੈ। ਖਾਸ ਤੌਰ ਤੇ ਕਪੂਰਥਲੇ ਸਿਟੀ ਥਾਣੇ ਦਾ ਐਸਐਚਓ ਵੀ ਮੈਂ ਸਮਝਦਾ ਜਿਹੜਾ ਸ਼ਰੇਆਮ ਪੈਸੇ ਲੈ ਰਿਹਾ, ਜਿਹਦੀ ਮੇਰੇ ਕੋਲ ਪੂਰੀ ਰਿਕਾਰਡਿੰਗ ਪਈ ਹੈ, ਪੈਸੇ ਮੰਗਦਿਆਂ ਦੀ ਲੱਖਾਂ ਰੁਪਈਆ ਡਿਮਾਂਡ ਕਰ ਰਿਹਾ, ਉਹਦੀ ਮੇਰੇ ਕੋਲ ਰਿਕਾਰਡਿੰਗ ਪਈ ਹੈ। ਮੈਂ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਕਰਪਟ ਐਸਐਚਓ ਜਿਹੜੇ ਹੈਗੇ ਆ, ਤੁਰੰਤ ਮੈਂ ਸਮਝਦਾ ਸਸਪੈਂਡ ਹੀ ਕੀਤੇ ਜਾਣ, ਕਿਉਂਕਿ ਬਗੈਰ ਕਿਸੇ ਗੱਲ ਤੋਂ, ਬਗੈਰ ਕਿਸੇ ਮਤਲਬ ਤੋਂ ਕਿਸੇ ਪਾਰਟੀਆਂ ਨੂੰ ਥਾਣੇ ਵਿੱਚ ਬਿਠਾਏ ਜਾਣਾ, ਦਰਖਾਸਤ ਕਿਸੇ ਥਾਣੇ 'ਚ ਹੈ, ਬਿਠਾਇਆ ਕਿਤੇ ਜਾਂਦਾ ਵਾ। ਵੀ ਦੇਖੋ, ਮੈਂ ਐਸਐਚਓ ਨੂੰ ਪਹਿਲਾਂ ਵੀ ਕਿਹਾ ਸੀਗਾ ਵੀ ਇਹ ਜਿਹੜੇ ਕੰਮ ਇਹੋ ਜਿਹੇ ਛੱਡ ਦਿਓ, ਕਿਉਂਕਿ ਗਰੀਬ ਵਿਚਾਰਾ ਅੱਗੇ ਬੜਾ ਸਤਾਇਆ ਹੁੰਦਾ, ਵੀ ਜਿਹੜਾ ਬੰਦਾ ਪਹਿਲਾਂ ਹੀ ਸਤਾਇਆ ਪਿਆ ਵਾ, ਉੱਤੋਂ ਤੁਸੀਂ ਉਹਨੂੰ ਇੰਨਾ ਸਤਾਉਂਦੇ ਆ, ਪੈਸਿਆਂ ਦੀ ਡਿਮਾਂਡ ਕਰਦੇ ਆ। ਏਕਤਾ ਪਾਰਟੀ ਨਾ ਤੇ ਕਦੀ ਪਹਿਲਾਂ ਬਰਦਾਸ਼ਤ ਕੀਤਾ, ਕਈ ਐਸਐਚਓ ਦੇ ਕੋਲੋਂ ਅਸੀਂ ਪਾਰਟੀਆਂ ਦੇ ਪੈਸੇ ਮੜਵਾਏ ਆ। ਇਹ ਐਸਐਚਓ ਕੋਲੋਂ ਵੀ ਅਸੀਂ, ਮੈਂ ਸਮਝਦਾ, ਪੰਦਰਾਂ ਹਜ਼ਾਰ ਰੁਪਇਆ ਵਾਪਸ ਕਰਾਇਆ, ਪਰ ਉਦੋਂ ਅਸੀਂ ਕਿਸੇ ਦੇ ਕਹਿਣ ਤੇ ਇਹਨੂੰ ਛੱਡਤਾ ਸੀਗਾ। ਪਰ ਦੇਖੋ, ਬਾਰ-ਬਾਰ ਲੋਕਾਂ ਕੋਲ ਪੈਸੇ ਲੈਣੇ, ਸਾਡੇ ਕੋਲ ਵਿਦ ਪ੍ਰੂਫ ਹੈ, ਅਸੀਂ ਹਵਾ 'ਚ ਨਹੀਂ ਗੱਲ ਕਰਦੇ, ਪਰ ਅੱਗੇ ਕਿਸੇ ਦੇ ਕਹਿਣ ਤੇ ਛੱਡਤਾ ਸੀਗਾ। ਹੁਣ ਅਸੀਂ ਇੱਕ ਛੇ ਤਰੀਕ ਨੂੰ ਅਸੀਂ ਵੱਡੇ ਪੱਧਰ ਤੇ ਇੱਕ ਤੇ ਉਧਰ ਚੋਣ ਕਰਾਂਗੇ। ਦੂਸਰੀ ਐਸਐਚਓ ਦੇ ਖਿਲਾਫ ਵੀ ਅਸੀਂ ਵਿਦ ਪ੍ਰੂਫ, ਕਿਉਂਕਿ ਵਿਦ ਪ੍ਰੂਫ ਤਾਂ ਅਸੀਂ ਪਹਿਲਾਂ ਵੀ ਬੜੀ ਵਾਰ ਦੇ ਚੁੱਕੇ ਆ ਜਿਹੜੇ ਚਿੱਟਾ ਵੇਚਦੇ ਆ। ਦੂਸਰੀ ਗੱਲ, ਮੈਂ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਵੀ ਇੱਕ ਦਿਨ ਰੇਡ ਮਾਰਨ ਨਾਲ ਕੋਈ ਚਿੱਟਾ ਨਹੀਂ ਖਤਮ ਹੋ ਜਾਣਾ, ਕੋਈ ਦੋ ਨੰਬਰ ਦੇ ਕੰਮ ਨਹੀਂ ਖਤਮ ਹੋ ਜਾਣੇ, ਕਿਉਂਕਿ ਤੁਹਾਡੇ ਕਪੂਰਥਲੇ ਦੇ ਅਫਸਰਾਂ ਨੂੰ ਸਾਰਾ ਕੁਝ ਪਤਾ, ਕਿੱਥੇ ਸ਼ਰਾਬ ਵਿਕਦੀ ਹੈ, ਕਿੱਥੇ ਦੜਾ ਸੱਟਾ ਚੱਲਦਾ। ਇਹਨਾਂ ਨੂੰ ਮਾਰ ਕੇ ਜਿਨ੍ਹਾਂ ਲੋਕਾਂ ਨੇ ਬਿਲਡਿੰਗਾਂ ਬਣਾਈਆਂ, ਉਹਦੇ ਸੰਬੰਧੀ ਮੈਂ ਸਮਝਦਾ ਕਈ ਵਾਰੀ ਅਸੀਂ ਪੁਲਿਸ ਨੂੰ ਮੰਗ ਪੱਤਰ ਦੇ ਚੁੱਕੇ ਹਾਂ, ਪਰ ਪੁਲਿਸ ਦੀ ਮਿਲੀ ਭੁਗਤ ਦੇ ਨਾਲ ਵੀ ਇਹ ਜਿਹੜੇ ਕਾਰੋਬਾਰ ਚੱਲਦੇ ਆ, ਪੁਲਿਸ ਚਾਹਵੇ ਤੇ ਦੋ ਘੰਟਿਆਂ ਦੇ ਵਿੱਚ ਇਹ ਸਾਰੇ ਦੋ ਨੰਬਰ ਦੇ ਕੰਮ ਬੰਦ ਹੋ ਸਕਦੇ ਆ। ਪਰ ਜਿਨ੍ਹਾਂ ਅਫਸਰਾਂ ਨੇ ਮਹੀਨੇ ਬੰਨੇ ਆ ਜਾਂ ਜਿਹੜੇ ਮਹੀਨਾ ਲੈਂਦੇ ਆ, ਵੀ ਅਫਸਰਾਂ ਨੂੰ ਸਾਰਾ ਪਤਾ ਵੀ ਜੋ ਜੋ ਕੰਮ ਹੋ ਰਿਹਾ। ਤੀਸਰੀ ਗੱਲ ਜਿਹੜੀ ਹੈ ਵੀ ਕਪੂਰਥਲੇ ਦੇ ਵਿੱਚ ਆਏ ਦਿਨੀ ਵੀ ਮੈਂ ਸਮਝਦਾ ਬਜ਼ੁਰਗਾਂ ਦੀਆਂ ਚੈਨੀਆਂ ਲਾਹੀਆਂ ਜਾਂਦੀਆਂ, ਚੋਰ ਚੋਰੀ ਕਰੀ ਜਾਂਦੇ ਆ, ਕਰਿਆਨੇ ਦੁਕਾਨਾਂ ਲੁੱਟੀ ਜਾਂਦੇ ਆ। ਕੋਈ ਸੇਫ ਜਿਹੜਾ ਵਾ, ਚਾਹੇ ਕੋਈ ਵੀ ਹੈ, ਕੋਈ ਵੀ ਸੇਫ ਹੈ ਨਹੀਂਗਾ। ਜੇ ਪੁਲਿਸ ਚਾਹਵੇ ਵੀ, ਪੁਲਿਸ ਕਹਿੰਦੀ ਹੈ ਕਿ ਅਸੀਂ ਸੇਵਾ ਬਹੁਤ ਕਰਦੇ ਆ, ਅਸੀਂ ਐਸਐਸਪੀ ਸਾਹਿਬ ਨੂੰ ਬੇਨਤੀ ਕਰਦੇ ਆ ਵੀ ਤੁਹਾਡੀ ਪੀਸੀਆਰ ਜਿਹੜੀ ਹੈ, ਦੱਸਣ ਰਾਤ ਨੂੰ ਕਿੱਥੇ ਘੁੰਮਦੀ ਹੈ, ਕਿੱਥੇ ਜਾਂਦੀ ਹੈ। ਜਿਹੜੇ ਚੋਰ ਹੈ, ਉਹ ਸਾਰੇ ਮੁਹੱਲਿਆਂ ਵਿੱਚ, ਬਾਜ਼ਾਰਾਂ ਦੇ ਵਿੱਚ ਸ਼ਰੇਆਮ ਚੋਰੀਆਂ ਕਰਦੇ ਪਏ ਆ। ਸਵਾ ਸਵਾ ਲੱਖ ਰੁਪਈਆ ਇੱਕ ਥਾਣੇਦਾਰ ਤਨਖਾਹ ਲੈਂਦਾ ਪਿਆ ਵਾ, ਪਰ ਲੋਕ ਜਿਹੜੇ ਫੇਰ ਨਹੀਂ ਸੇਫ ਹੈਗੇ। ਇੱਕ ਦਿਨ ਰੇਡ ਮਾਰਨ ਦੇ ਨਾਲ ਪੁਲਿਸ ਜਿਹੜੀ ਸਮਝਦੀ ਹੈ ਵੀ ਅਸੀਂ ਜਿਹੜੇ ਆ ਵੀ ਬੜਾ ਵੱਡਾ ਕੰਮ ਕਰ ਰਿਹਾ। ਮੈਂ ਫੇਰ ਤੁਹਾਡੇ ਰਾਹੀਂ ਬੇਨਤੀ ਕਰਦਾ ਵੀ ਐਸਐਸਪੀ ਸਾਹਿਬ ਨੂੰ ਵੀ ਇਹ ਐਸਐਚਓ ਜਿਹੜਾ ਤੁਰੰਤ ਜਿਹੜਾ ਸਸਪੈਂਡ ਕੀਤਾ ਜਾਵੇ, ਔਰ ਛੇ ਤਰੀਕ ਨੂੰ ਅਸੀਂ ਵਿਦ ਪ੍ਰੂਫ ਜਿਹੜੀ ਸਾਡੇ ਕੋਲ ਰਿਕਾਰਡਿੰਗ ਹੈਗੀ ਹੈ, ਇਹ ਪੈਸਿਆਂ ਦੀ ਡਿਮਾਂਡ ਕਰਦਾ ਪਿਆ ਵਾ। ਪਹਿਲਾਂ ਤਾਂ ਅਸੀਂ ਇਹਨੂੰ ਛੱਡਤਾ ਜੀ ਕਿਸੇ ਕਹਿਣ ਤੇ, ਪਰ ਮੈਂ ਸਮਝਦਾ ਵੀ ਹੁਣ ਛੇ ਤਰੀਕ ਨੂੰ ਇੱਕ ਤਾਂ ਅਸੀਂ ਨਸ਼ਿਆਂ ਸੰਬੰਧੀ ਮੰਗ ਪੱਤਰ ਦਿਆਂਗੇ ਐਸਐਸਪੀ ਸਾਹਿਬ ਨੂੰ, ਔਰ ਦੂਸਰੀ ਗੱਲ ਖਾਸ ਕਰਕੇ ਐਸਐਚਓ ਦੇ ਖਿਲਾਫ ਵੀ ਜਿਹੜਾ ਅਸੀਂ ਪ੍ਰੂਫ ਦਿਆਂਗੇ। ਦੂਜੀ ਲਾਸਟ ਵਾਰੀ ਇੱਕ ਫੇਰ ਮੈਂ ਬੇਨਤੀ ਕਰਦਾ ਐਸਐਸਪੀ ਸਾਹਿਬ ਨੂੰ ਵੀ ਅਸੀਂ ਕਈ ਵਾਰ ਪਾਰਟੀ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜੇ ਦਿੱਤੇ ਮੰਗ ਪੱਤਰ, ਉਹ ਵਿਦ ਨਾਂ ਲਿਖ ਕੇ ਦਿੱਤੇ ਆ, ਵਿਦ ਨਾਂ, ਵਿਦ ਮਹੱਲੇ, ਪਰ ਅੱਜ ਤੱਕ ਕਪੂਰਥਲੇ ਦੀ ਪੁਲਿਸ ਨੇ ਨਸ਼ਾ ਤੇ ਬਹੁਤ ਦੂਰ ਦੀ ਗੱਲ ਹੈ, ਇੱਕ ਬੋਤਲ ਸ਼ਰਾਬ ਦੀ ਨਹੀਂ ਕਦੀ ਫੜੀ। ਜਦੋਂ ਪੁਲਿਸ ਨੂੰ ਸਾਰਾ ਕੁਝ ਪਤਾ ਹੀ ਹੈ। ਉਹਦੀ ਲਾਸਟ ਗੱਲ ਸਾਡੀ ਇਹੀ ਹੈ ਵੀ ਜਿਹੜੇ ਚਿੱਟੇ ਵਾਲਿਆਂ ਨੇ ਜਾਂ ਦੜੇ ਸੱਟੇ ਵਾਲਿਆਂ ਨੇ ਜਾਂ ਸ਼ਰਾਬ ਵਾਲਿਆਂ ਨੇ, ਜਿਨ੍ਹਾਂ ਨੇ ਛੱਡਤਾ ਕੰਮ, ਉਹਨਾਂ ਦੀਆਂ ਪ੍ਰੋਪਰਟੀਆਂ ਜਿਹੜੀਆਂ ਅਸੀਂ ਲਿਖ ਕੇ ਦਿਆਂਗੇ, ਇੱਥੇ ਇੱਥੇ ਉਹਨਾਂ ਦੀ ਪ੍ਰੋਪਰਟੀ ਪਈ ਹੈ। ਕਰੋੜਾਂ ਰੁਪਈਆਂ ਦੀਆਂ ਪ੍ਰੋਪਰਟੀਆਂ ਜਿਹੜੀਆਂ ਕਪੂਰਥਲੇ ਪਈਆਂ ਵਾ, ਦੜੇ ਸੱਟੇ ਵਾਲਿਆਂ ਦੀਆਂ, ਸ਼ਰਾਬ ਵਾਲਿਆਂ ਦੀਆਂ, ਚਿੱਟੇ ਵਾਲਿਆਂ ਦੀਆਂ। ਉਹ ਮਤ ਸੋਚਣ ਅਸੀਂ ਕੰਮ ਛੱਡਤਾ, ਪਤਾ ਨਹੀਂ ਕਿੰਨੇ ਨੌਜਵਾਨ ਮਾਰ ਕੇ ਵੀ ਉਹਨਾਂ ਨੇ ਕੰਮ ਛੱਡਤਾ। ਉਹ ਦੋਸ਼ੀ ਓਨੇ ਹੀ ਹੈਗੇ ਆ, ਕਿਉਂਕਿ ਵੇਚਣ ਵਾਲਾ, ਛੱਡਣ ਵਾਲਾ ਪੂਰਾ ਦੋਸ਼ੀ ਹੈਗਾ। ਤੁਹਾਡੇ ਮੀਡੀਆ ਰਾਹੀਂ ਐਸਐਸਪੀ ਸਾਹਿਬ ਨੂੰ ਬੇਨਤੀ ਕਰਦੇ ਆ ਵੀ ਇੱਕ ਵਾਰ ਥਾਣਿਆਂ ਝਾਤੀਆਂ ਮਾਰੋ ਵੀ ਕਿੱਦਾਂ ਜਿਹੜੇ ਲੋਕਾਂ ਨੂੰ ਨਜਾਇਜ਼ ਬਿਠਾ ਕੇ ਲੋਕਾਂ ਕੋਲ ਪੈਸਿਆਂ ਦੀਆਂ ਫਿਰੌਤੀਆਂ ਮੰਗੀਆਂ ਜਾ ਰਹੀਆਂ। ਪੈਸੇ ਲੈ ਕੇ ਤੁਸੀਂ ਭਾਵੇਂ ਵੱਡੇ ਤੋਂ ਵੱਡਾ ਜਿਹੜਾ ਕ੍ਰਾਈਮ ਹੈਗਾ, ਪੈਸੇ ਦੇ ਕੇ ਬੰਦਾ ਜਿਹੜਾ ਤੁਸੀਂ ਉਸ ਵੇਲੇ ਛੁਡਾ ਸਕਦੇ ਆ। ਇਹ ਏਕਤਾ ਪਾਰਟੀ ਦੀ ਜਿਹੜੀ ਹੈ ਡਿਮਾਂਡ ਹੈ। ਛੇ ਤਰੀਕ ਨੂੰ ਵੱਡੇ ਪੱਧਰ ਤੇ ਇੱਕ ਐਸਐਸਪੀ ਸਾਹਿਬ ਨੂੰ ਅਸੀਂ ਮੰਗ ਪੱਤਰ ਦਿਆਂਗੇ ਨਸ਼ਿਆਂ ਸੰਬੰਧੀ।